ਅੱਜ ਸਾਡੇ ਸਮਾਜ ਵਿੱਚ ਔਰਤਾਂ ਨਾਲੋਂ ਮਰਦਾਂ ਨੂੰ ਦਿਲ ਦੇ ਰੋਗ, ਹਾ/ਰਟ ਅ/ਟੈਕ ਜ਼ਿਆਦਾ ਹੋ ਰਹੇ ਨੇ। ਕਿਉਂ? ਆਖਰਕਾਰ ਇਹਦੇ ਪਿੱਛੇ ਕੀ ਕਾਰਨ ਹੈ? ਕੀ ਇਸ ਤੋਂ ਬੜੇ ਆਸਾਨੀ ਨਾਲ ਬਚਿਆ ਜਾ ਸਕਦਾ? ਵੀਰੋ, ਇਹ ਇੱਕ ਬੜਾ ਗੰਭੀਰ ਮਸਲਾ ਆ ਤੇ ਇਹਦੇ ਬਾਰੇ ਸਾਨੂੰ ਸੋਚਣਾ ਚਾਹੀਦਾ। ਇਹਦਾ ਬੜਾ ਹੀ ਸੌਖਾ ਵੀ ਹੱਲ ਆ। ਇਹ ਤੋਂ ਆਪਾਂ ਵੱਡੀ ਗਿਣਤੀ 'ਚ ਬਚ ਸਕਦੇ ਹਾਂ। ਪਿਛਲੇ ਸਮਿਆਂ 'ਚ ਮੈਂ ਬਹੁਤ ਹੀ ਵਧੀਆ ਵਧੀਆ ਲੋਕ ਚੰਗੇ ਅਹੁਦਿਆਂ ਤੋਂ ਜਿਹੜੇ, ਉਹਨਾਂ ਦੇ ਬਾਰੇ ਸੁਣਿਆ ਕਿ ਉਹਨਾਂ ਨੂੰ ਹਾ/ਰਟ ਅ/ਟੈਕ ਹੋ ਗਿਆ, ਤੁਰੰਤ ਮਰ ਗਏ। ਆਖਰਕਾਰ ਕਿਉਂ? ਅਸੀਂ ਇਹਦੀ ਬਰੀਕੀ ਤੇ ਸਵਾਲ ਜ਼ਰੂਰ ਕਰਨਾ ਚਾਹੀਦਾ। ਸਾਨੂੰ ਅਫਸੋਸ ਵੀ ਬਹੁਤ ਆ ਤੇ ਸਾਨੂੰ ਇਹਦੇ ਬਾਰੇ ਸੋਚਣਾ ਵੀ ਚਾਹੀਦਾ। ਇਹ ਕਿਹੜੇ ਲੋਕਾਂ ਨੂੰ ਹਾ/ਰਟ ਅ/ਟੈਕ ਹੋ ਰਿਹਾ, ਉਹਨਾਂ ਦੀ ਕਿਹੜੀ ਸ਼੍ਰੇਣੀ ਹੈ? ਵੀਰੋ, ਅੱਜ ਬਹੁਤੇ ਲੋਕਾਂ ਉਹ ਲੋਕ ਨੇ ਜਿਨ੍ਹਾਂ ਨੂੰ ਮਰਦ ਹਾ/ਰਟ ਅ/ਟੈਕ ਹੋ ਰਿਹਾ, ਜਿਹੜੇ ਦਫ਼ਤਰੀ ਕੰਮਕਾਰ ਕਰਦੇ ਨੇ ਜਾਂ ਕੋਈ ਆਪਣਾ ਕਾਰੋਬਾਰ ਕਰਦੇ ਨੇ। ਉਹ ਲੋਕ ਜਿਹੜੇ ਸਾਰਾ ਦਿਨ ਵਿੱਚ ਬਾਹਾਂ ਤੋਂ ਬਹੁਤਾ ਕੰਮ ਨਹੀਂ ਲੈਂਦੇ, ਉਹਨਾਂ ਲੋਕਾਂ ਦੇ ਵਿੱਚ ਹਾ/ਰਟ ਅ/ਟੈਕ ਦਾ ਰੋਗ ਵੱਧ ਰਿਹਾ। ਤੇ ਜਦੋਂ ਕਿ ਦੂਜੇ ਪਾਸੇ ਜਿਹੜੀਆਂ ਔਰਤਾਂ ਨੇ, ਉਹਨਾਂ ਦੇ ਵਿੱਚ ਹਾ/ਰਟ ਅ/ਟੈਕ ਦਾ ਰੋਗ ਬਹੁਤ ਘੱਟ ਆ। ਆਖਰਕਾਰ ਕਿਉਂ? ਇਹਦੇ ਪਿੱਛੇ ਕਿਹੜੇ ਤੱਥ ਨੇ? ਕੀ ਅਸੀਂ ਇਹਨਾਂ ਨੂੰ ਵਿਚਾਰ ਨਹੀਂ ਕਰ ਸਕਦੇ? ਕੀ ਸਾਨੂੰ ਅਫਸੋਸ ਹੀ ਕਰਨਾ ਚਾਹੀਦਾ ਆ? ਕੀ ਸਾਨੂੰ ਇਹਦੇ ਅੰਤਰ ਲੱਭਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ? ਕਿਉਂਕਿ ਜਦੋਂ ਵੀ ਕੋਈ ਵਿਚਾਰ ਹੁੰਦਾ, ਉਹ ਪੂਰੀ ਦੀ ਪੂਰੇ ਲੋਕਾਂ ਨੂੰ ਮੁੱਖ ਰੱਖ ਕੇ ਕੀਤਾ ਜਾਂਦਾ। ਉਹ ਇੱਕ ਦੁੱਕ ਬੰਦੇ ਨੂੰ ਮੁੱਖ ਰੱਖ ਕੇ ਨਹੀਂ ਕੀਤਾ ਜਾ ਸਕਦਾ ਕਿ ਇੰਜ ਹੋ ਗਿਆ। ਵੀਰੋ, ਹਾ/ਰਟ ਅ/ਟੈਕ ਹੈ ਕੀ ਪਹਿਲਾਂ ਤੇ ਇਹ ਕੀ ਹੈ? ਤੁਹਾਡੇ ਵਿੱਚੋਂ ਬਹੁਤ ਸਾਰੇ ਵੀਰ ਜਾਣਦੇ ਨੇ ਕਿ ਦਿਲ ਦੇ ਰੋਗ ਜਾਂ ਦਿਲ ਤੇ ਹਮਲਾ ਹੋਣਾ ਉਦੋਂ ਹੁੰਦਾ ਜਦੋਂ ਸਾਡੇ ਦਿਲ ਨੂੰ ਸਹੀ ਮਾਤਰਾ ਵਿੱਚ ਖੂਨ ਨਹੀਂ ਜਾਂਦਾ, ਤਾਂ ਉਦੋਂ ਉਹਦੇ ਨਾਲ ਜਿਹੜਾ ਵਾ ਦਿਲ ਦਾ ਅਟੈਕ ਹੋ ਜਾਂਦਾ, ਭਾਵ ਬੰਦੇ ਦੀ ਮੌਤ ਹੋ ਜਾਂਦੀ। ਜਾਂ ਦਿਲ ਤੋਂ ਸਰੀਰ ਦੇ ਵੱਖ-ਵੱਖ ਅੰਗਾਂ ਤੱਕ ਖੂਨ ਨਹੀਂ ਜਾਂਦਾ, ਤਾਂ ਫਿਰ ਪਾਸਾ ਮਾਰਿਆ ਜਾਂਦਾ ਵਾ, ਤਾਂ ਆਪਾਂ ਉਹਨੂੰ ਕਹਿ ਦਿੰਦੇ ਕਿ ਇਹਨੂੰ ਆਹ ਗੱਲ ਹੋ ਗਈ। ਸਬੰਧ ਇੱਥੇ ਇੰਨਾ ਕੁ ਵਾ। ਵੀਰੋ, ਇਹ ਤੋਂ ਬਚਿਆ ਕਿੱਦਾਂ ਜਾ ਸਕਦਾ? ਬਚਣ ਦਾ ਵੀ ਬੜਾ ਸੌਖਾ ਤਰੀਕਾ ਆ, ਨਾਰਮਲ ਜਿਹੀ ਗੱਲ ਆ। ਹੁਣ ਸਵਾਲ ਖੜ੍ਹਾ ਇਹ ਹੁੰਦਾ ਕਿ ਇਹ ਕਿਉਂ ਹੋ ਰਿਹਾ, ਕਿਹੜੀ ਗੱਲੋਂ ਹੋ ਰਿਹਾ, ਕਿਹੜੇ ਕਾਰਨ ਹੋ ਰਿਹਾ, ਕੀ ਉਹਦੇ ਵਿੱਚ ਸਾਡੀਆਂ ਆਪਣੀਆਂ ਗਲਤੀਆਂ ਕਿ ਜਾਂ ਕੁਝ ਹੋਰ ਆ? ਵੀਰੋ, ਜਿੰਨੇ ਵੀ ਬੰਦੇ ਦਫ਼ਤਰ ਵਿੱਚ ਜਾਂ ਆਪਣਾ ਨਿੱਜੀ ਕਾਰੋਬਾਰ ਕਰਦੇ ਨੇ, ਉਹਨਾਂ ਵਿੱਚੋਂ ਕਿੰਨੇ ਲੋਕ ਨੇ ਜਿਹੜੇ ਬਾਹਾਂ ਤੋਂ ਬਹੁਤਾ ਭਾਰੀ ਕੰਮ ਲੈਂਦੇ ਨੇ? ਕਿਉਂਕਿ ਬਾਹਾਂ ਜਿਹੜੀਆਂ ਨੇ ਮਨੁੱਖ ਦਾ ਖੰਭ ਨੇ, ਪਰ ਨੇ। ਤੁਹਾਡੇ ਵਿੱਚੋਂ ਬਹੁਤ ਸਾਰੇ ਵੀਰ ਜਾਣਦੇ ਨੇ ਕਿ ਜਿਹੜੀ ਖੱਬੇ ਹੱਥ ਦੀ ਆਹ ਉਂਗਲੀ ਹੁੰਦੀ ਆ, ਇਹਦਾ ਸਬੰਧ ਜਿਹੜਾ ਵਾ ਸਿੱਧਾ ਦਿਲ ਦੇ ਨਾਲ ਹੁੰਦਾ, ਦਿਲ ਦੀ ਨਾੜੀ ਦੇ ਨਾਲ ਹੁੰਦਾ, ਦਿਲ ਦੇ ਨਾਲ ਜਾਂਦਾ। ਇਸੇ ਕਰਕੇ ਕਈ ਲੋਕ ਜਿਹੜੇ ਮਤਲਬ ਸਿੱਖ ਨਹੀਂ ਆ, ਦੂਜੇ ਲੋਕ ਜਦੋਂ ਮੰਗਣੀ ਕਰਦੇ ਆ ਨਾ ਆਪਣੀ ਕਿਸੇ ਲੜਕੀ ਦੀ ਜਾਂ ਵਿਆਹ ਕਰਦੇ ਨੇ, ਜਿਹਨੂੰ ਪੂਰਾ ਵਿਆਹ ਕਹਿੰਦੇ ਨੇ, ਉਹ ਇਸ ਉਂਗਲ ਨੂੰ ਜਿਹੜੀ ਆ ਛਾਪ ਪਾਉਂਦੇ ਨੇ, ਕਿਉਂਕਿ ਇਹਦਾ ਸਬੰਧ ਸਿੱਧਾ ਦਿਲ ਨਾਲ ਜਾਂਦਾ, ਭਾਵ ਕਿ ਖੂਨ ਦਾ ਸਰਕਲ ਜਿਹੜਾ ਵਾ ਇਸ ਉਂਗਲੀ ਨਾਲ ਬਣਦਾ ਹੈ। ਤੇ ਅਸੀਂ ਸਾਰਾ ਦਿਨ ਤੇ ਬਾਹਾਂ ਤੋਂ ਕੰਮ ਹੀ ਨਹੀਂ ਲੈਂਦੇ। ਅਸੀਂ ਬਾਹਾਂ ਦੀ ਜਦੋਂ ਕਸਰਤ ਨਹੀਂ ਕਰਾਂਗੇ ਤੇ ਦਿਲ ਤੱਕ ਕਿੱਦਾਂ ਜਾਵੇਗਾ? ਵੀਰਿਓ, ਜਿਹੜਾ ਸਾਡਾ ਦਿਲ ਆ, ਤੁਹਾਡੇ ਵਿੱਚੋਂ ਇਹ ਵੀ ਚੰਗੀ ਤਰ੍ਹਾਂ ਵੀਰ ਜਾਣਦੇ ਨੇ ਕਿ ਲਗਭਗ 37 ਡਿਗਰੀ ਸੈਲਸੀਅਸ ਜਿਹੜਾ ਸਾਡੀ ਬਾਡੀ ਦਾ ਤਾਪਮਾਨ ਆ। ਤੇ ਇੰਨੇ ਪਿਘਲਾਊ ਦਰਜੇ ਜਿਹੜੀ ਵੀ ਚੀਜ਼ ਸਾਡੇ ਸਰੀਰ 'ਚ ਹੋਵੇਗੀ, ਯਾਨੀ ਕਿ ਉਹ ਸਾਡੇ ਕਿਡਨੀਆਂ ਤੋਂ ਬਲੱਡ ਦੇ ਰਾਹੀਂ, ਬਲੱਡ ਦਾ ਕਿਡਨੀਆਂ ਰਾਹੀਂ ਸਰਕਲ ਜਿਹੜਾ ਬਣੇਗਾ, ਤਾਂ ਉਹਦੇ ਨਾਲ ਉਹ ਸਰੀਰ ਦੇ ਵਿੱਚ ਵਰਕ ਕਰੇਗੀ।
ਤੇ ਲਗਭਗ ਕਿਡਨੀਆਂ 1.25 ਲੀਟਰ ਜਿਹੜਾ ਵਾ 1 ਮਿੰਟ ਦੇ ਵਿੱਚ ਬਲੱਡ ਵੀ ਸਾਫ਼ ਕਰਦੀਆਂ ਨੇ। ਦਿਲ ਦੀਆਂ ਬਿਮਾਰੀਆਂ ਦੇ ਹੋਰ ਵੀ ਕਾਰਨ ਹੋ ਸਕਦੇ ਨੇ, ਕਿਉਂਕਿ ਲੋਕਾਂ ਨੇ ਰੋਗ ਹੀ ਬੜੇ ਲਾਏ ਹੋਏ ਨੇ। ਕਈ ਲੋਕ ਕਹਿਣਗੇ ਜੀ, ਜਿੱਦਾਂ ਪਿਛਲੇ ਸਮਿਆਂ ਦੇ ਵਿੱਚ ਆਪਾਂ ਹਾਸੇ 'ਚ ਕੁਝ ਗੱਲ ਕਰ ਲਈਏ, ਦਿਲ ਤੋਂ ਪਾਗਲ ਹੈ, ਦਿਲ ਮੰਨਦਾ ਨਹੀਂ, ਦਿਲ ਬਾਹਰ ਹੋ ਗਿਆ। ਹੁਣ ਜਦੋਂ ਅਟੈਕ ਹੁੰਦਾ, ਉਦੋਂ ਦਿਲ ਬਾਹਰ ਹੁੰਦਾ ਕਿ ਅੰਦਰ ਹੁੰਦਾ? ਅੰਦਰ ਹੀ ਹੁੰਦਾ। ਦਿਲ ਦਾ ਸਬੰਧ ਸਿਰਫ ਤਾਂ ਸਿਰਫ ਖੂਨ ਨੂੰ ਸਰਕਲ ਪੰਪ ਕਰਨਾ। ਦਿਲ ਦਾ ਸਬੰਧ ਕੋਈ ਹੋਰ ਕੋਈ ਕਾਰਨ ਨਹੀਂ ਹੁੰਦਾ, ਨਾ ਕੋਈ ਇਹਦੇ 'ਚ ਕੋਈ ਸੋਚ ਹੁੰਦੀ ਆ। ਇਹਦਾ ਸਬੰਧ ਸਿਰਫ ਤਾਂ ਸਿਰਫ ਪੰਪ ਕਰਨਾ ਹੁੰਦਾ। ਉਹਨਾਂ ਗੀਤਕਾਰਾਂ ਨੂੰ, ਉਹਨਾਂ ਫਿਲਮਾਂ ਬਣਾਉਣ ਵਾਲਿਆਂ ਨੂੰ ਥੋੜ੍ਹੀ ਬਹੁਤੀ ਸ਼ਰਮ ਚਾਹੀਦੀ ਆ ਕਿ ਇਹ ਸਰੀਰ ਦਾ ਕਿੱਡਾ ਨਾਜ਼ੁਕ ਅੰਗ ਆ, ਇਹਨਾਂ ਨੂੰ ਅਸੀਂ ਕਿਹੜੇ ਕਿਹੜੇ ਰੰਗ ਰੂਪ ਦੇ ਦਿੱਤੇ ਗਏ ਨੇ, ਜਾਂ ਮਤਲਬ ਕੋਈ ਵੀ ਸ਼ਬਦ ਕਿਹਾ ਜਾ ਸਕਦਾ। ਇਸ ਤੋਂ ਇਲਾਵਾ ਵੀਰੋ, ਜਿਹੜਾ ਦਿਲ ਸਾਡਾ ਵਾ, ਇਹਦਾ ਸਿਰਫ ਤਾਂ ਸਿਰਫ ਸਬੰਧ ਖੂਨ ਨੂੰ ਪੰਪ ਕਰਨਾ, ਇਹਦੋਂ ਵੱਧ ਕੁਝ ਨਹੀਂ। ਤੇ ਜਦੋਂ ਪੰਪ ਕਰੇਗਾ ਪ੍ਰੋਪਰ ਚੈਨਲ ਤੇ ਫਿਰ ਨਾੜੀਆਂ ਖੁੱਲ੍ਹੀਆਂ ਰਹਿਣਗੀਆਂ। ਹੁਣ ਮਰਦ ਜਿਹੜੇ ਨੇ, ਇਹਨਾਂ ਨੂੰ ਅਟੈਕ ਘੱਟ ਹੋਣ ਦਾ, ਜ਼ਿਆਦਾ ਹੋਣ ਦਾ ਕਾਰਨ ਤੇ ਤੁਹਾਡੇ ਸਾਹਮਣੇ ਆ, ਲੇਕਿਨ ਜਿਹੜੀਆਂ ਔਰਤਾਂ ਨੇ, ਉਹਨਾਂ ਨੂੰ ਹਾ/ਰਟ ਅ/ਟੈਕ ਘੱਟ ਕਿਉਂ ਹੁੰਦਾ? ਕਿਉਂਕਿ ਸਾਡੀਆਂ ਜਿਹੜੀਆਂ ਮਾਵਾਂ ਨੇ, ਭੈਣਾਂ ਨੇ ਜਾਂ ਸਾਡੇ ਪਰਿਵਾਰਕ ਰਿਸ਼ਤੇ ਹੋਰ ਨੇ, ਉਹਨਾਂ ਵਿੱਚ ਔਰਤਾਂ ਕੀ ਕਰਦੀਆਂ, ਬਾਹਾਂ ਤੋਂ ਬਹੁਤ ਕੰਮ ਲੈਂਦੀਆਂ ਨੇ। ਜਿਵੇਂ ਉਹ ਸਵੇਰੇ ਸਵੇਰੇ ਝਾੜੂ ਬੋਕਰ ਮਾਰਨੀ, ਲੀਰ ਲਾਉਣੀ ਜਾਂ ਆਟਾ ਗੁੰਨ੍ਹਣਾ, ਕੱਪੜੇ ਧੋਣੇ, ਭਾਰੇ ਕੱਪੜਿਆਂ ਨੂੰ ਥਾਪੀ ਨਾਲ ਧੋਣਾ, ਤੇ ਜਦੋਂ ਆਟਾ ਗੁੰਨ੍ਹ ਕੇ ਰੋਟੀਆਂ ਵੇਲਦੀਆਂ ਨੇ ਤਾਂ ਵੀ ਉਹਨਾਂ ਦੀਆਂ ਬਾਹਾਂ ਦੀ ਬਹੁਤ ਜ਼ਬਰਦਸਤ ਐਕਸਰਸਾਈਜ਼ ਹੁੰਦੀ ਹੈ। ਫਿਰ ਉਹਨਾਂ ਦੀ ਜਿਹੜਾ ਬਲੱਡ ਸਰਕੂਲੇਸ਼ਨ ਹੈ ਨਾੜੀਆਂ ਦਾ, ਉਹ ਪ੍ਰੋਪਰ ਕੰਮ ਕਰਦਾ ਹੈ। ਭਾਵ ਉਹਨਾਂ ਦੇ ਵਿੱਚ ਜੇ ਕੋਈ ਕਿਣਕਾ ਆ ਵੀ ਜਾਵੇ ਤਾਂ ਉਹਨਾਂ ਦੀ ਸਖਤ ਮਿਹਨਤ ਨਾਲ ਜਦੋਂ ਐਕਸਰਸਾਈਜ਼ ਹੁੰਦੀ ਹੈ ਤੇ ਫਿਰ ਬਲੱਡ ਦਾ ਸਰਕੂਲੇਸ਼ਨ ਤੇਜ਼ ਹੋ ਜਾਂਦਾ ਤੇ ਉਹ ਨਾੜਾਂ ਸਾਫ਼ ਹੋ ਜਾਂਦੀਆਂ ਨੇ। ਮੇਰੀ ਉਹਨਾਂ ਬਜ਼ੁਰਗਾਂ ਨੂੰ, ਮਾਵਾਂ ਨੂੰ ਬੇਨਤੀ ਹੈ, ਜਿਨ੍ਹਾਂ ਦੀ ਉਮਰ 50 ਤੋਂ ਪਲੱਸ ਹੋ ਜਾਂਦੀ ਆ, ਉਹ ਰੋਜ਼ ਸ਼ਾਮਾਂ ਨੂੰ ਜ਼ਰੂਰ ਆਟਾ ਗੁੰਨ੍ਹਿਆ ਕਰਨ, ਸਵੇਰੇ ਗੁੰਨ੍ਹਿਆ ਕਰਨ, ਕਿਉਂਕਿ ਜਦੋਂ ਆਟਾ ਗੁੰਨ੍ਹੀਦਾ ਆ ਤਾਂ ਉਹ ਸਰੀਰ ਦੀਆਂ ਜਿਹੜੀਆਂ ਬਾਹਾਂ ਨੇ ਜਿਹੜੀਆਂ, ਇਹਨਾਂ ਦੀ ਭਾਰੀ ਐਕਸਰਸਾਈਜ਼ ਹੋ ਜਾਂਦੀ ਆ। ਤੇ ਜਾਂ ਇਹਨਾਂ ਰੋਟੀ ਪਕਾਉਣ ਲੱਗਿਆਂ ਜਿੱਦਾਂ ਇੰਜ ਇੰਜ ਕਰਦੀਆਂ ਤਾਂ ਵੀ ਭਾਰੀ ਐਕਸਰਸਾਈਜ਼ ਹੋ ਜਾਂਦੀ ਆ। ਫਿਰ ਇਹਨਾਂ ਨੂੰ ਕਦੀ ਵੀ ਇਹ ਰੋਗ ਨਹੀਂ ਲੱਗੂਗਾ, ਹਾਰਟ ਦਾ ਰੋਗ ਨਹੀਂ ਲੱਗੂਗਾ, ਭਾਵ ਦਿਲ ਦੀਆਂ ਬਿਮਾਰੀਆਂ ਨਹੀਂ ਲੱਗਣਗੀਆਂ, ਮੌਤ ਨਹੀਂ ਹੋਵੇਗੀ। ਤੇ ਜਿਹੜੇ ਸਾਡੇ ਵੀਰ ਨੇ, ਜੇ ਉਹ ਬਚਣਾ ਚਾਹੁੰਦੇ ਨੇ, ਉਹ ਵੇਖੋ, ਪਹਿਲੀ ਗੱਲ ਇਹ ਆ ਕਿ ਤੁਸੀਂ ਜੇ ਤੁਹਾਡੇ ਦਫ਼ਤਰ 'ਚ ਏਸੀ ਤਕਰੀਬਨ ਲੱਗੇ ਹੀ ਆ ਸਾਰਿਆਂ ਦੇ, ਤੇ ਉੱਥੇ ਕਮ ਸੇ ਕਮ 10 ਮਿੰਟ ਪੱਖੀ ਹੀ ਝੱਲ ਲਓ, ਕਦੀ ਇਸ ਹੱਥ ਨਾਲ, ਕਦੀ ਇਸ ਹੱਥ ਨਾਲ, ਇਹ ਵੀ ਇੱਕ ਐਕਸਰਸਾਈਜ਼ ਆ। ਇਹਦੋਂ ਇਲਾਵਾ ਜਦੋਂ ਤੁਸੀਂ ਆਪਦੇ ਘਰ ਆਉਂਦੇ ਹੋ, ਆਪਣੇ ਘਰ ਦੇ ਵਿੱਚ ਕੋਈ ਤੁਸੀਂ 4 ਬਾਈ 4 ਦਾ ਇੱਕ ਕੱਚਾ ਟੋਆ ਰੱਖ ਲਓ, ਉੱਥੇ ਕਹੀ ਲਵੋ, ਕਹੀ ਨਾਲ ਉਹਨੂੰ ਦੂਜੇ ਤੀਜੇ ਦਿਨ ਬਾਅਦ ਚੰਗੀ ਤਰ੍ਹਾਂ ਮਿੱਟੀ ਨੂੰ ਫਰੋਲੋ, ਪਸੀਨਾ ਆਵੇ 5-10 ਮਿੰਟ, ਤੁਹਾਡੀਆਂ ਜਿਹੜੀਆਂ ਬਾਹਾਂ ਨੇ ਉਹਨਾਂ ਦੀ ਕਸਰਤ ਹੋਵੇ। ਪਿਛਲੇ ਸਮਿਆਂ 'ਚ ਕੀ ਕਰਦੇ ਹੁੰਦੇ ਸੀ, ਕਈ ਲੋਕ ਢੀਮਾਂ ਸੁੱਟਦੇ ਹੁੰਦੇ ਸੀ ਦੂਰ। ਉਹਦੇ ਨਾਲ ਕੀ ਹੁੰਦਾ ਸੀ, ਢੀਮ ਦੂਰ ਸੁੱਟਣ ਦੇ ਨਾਲ ਪੂਰੀ ਦੇ ਪੂਰੇ ਸਰੀਰ ਦੀਆਂ ਬਾਹਾਂ ਦੀ ਐਕਸਰਸਾਈਜ਼ ਹੁੰਦੀ, ਜਿਨ੍ਹਾਂ ਦਾ ਬਲੱਡ ਸਰਕੂਲੇਸ਼ਨ ਜਿਹੜਾ ਸੀ ਬਹੁਤ ਮਜ਼ਬੂਤ ਰਹਿੰਦਾ ਸੀ, ਕਿਉਂਕਿ ਪਾਸਾ ਜਦੋਂ ਵੀ ਮਾਰਿਆ ਜਾਂਦਾ, ਬਾਹਾਂ ਵਾਲੀਆਂ ਸਾਈਡਾਂ ਤੋਂ ਹੀ ਮਾਰਿਆ ਜਾਂਦਾ। ਜਾਂ ਪਿਛਲੇ ਸਮਿਆਂ 'ਚ ਜਿਹੜੇ ਲੋਕ ਨਹਾਉਂਦੇ ਸੀ, ਨਹਿਰਾਂ ਦੇ ਵਿੱਚ ਨਹਾਉਣਾ ਜਾਂ ਮੰਨ ਲਓ ਚੁਬੱਚੇ 'ਚ ਨਹਾਉਣਾ, ਜਿਹ 'ਚ ਪਾਣੀ ਖੁੱਲ੍ਹਾ ਹੁੰਦਾ, ਉਹਦੇ 'ਚ ਵੀ ਬੰਦਾ ਜ਼ੋਰ-ਜ਼ੋਰ ਦੀ ਬਾਹਾਂ ਮਾਰਦਾ ਤਾਂ ਐਕਸਰਸਾਈਜ਼ ਹੋਣੀ। ਅੱਜ ਤੇ ਸਾਨੂੰ ਨਹਾਉਣਾ ਹੀ ਨਹੀਂ ਆਉਂਦਾ। ਅਸੀਂ ਫੜ ਲੈਂਦੇ ਪੰਪ ਜਿਹਾ, ਪ੍ਰੈਸ਼ਰ ਜਿਹਾ, ਮਾੜਾ ਜਿਹਾ ਇੰਜ ਇੰਜ ਮਾਰਦੇ, ਸਾਬਣ ਲਾਉਂਦੇ, ਨਾ ਸਾਡੀਆਂ ਬਾਹਾਂ ਨੂੰ ਪਤਾ ਲੱਗਦਾ, ਨਾ ਕੁਛ ਨਾ ਗੱਲ। ਸਾਨੂੰ ਥੋੜ੍ਹਾ ਸੋਚਣਾ ਪਵੇਗਾ। ਇਹ ਨਹੀਂ ਆਪਾਂ ਨਿਰਾ ਦੋਸ਼ ਹੀ ਮਿੱਟੀ ਤੇ ਪਾ ਦਈਏ, ਪਾਣੀ ਤੇ ਪਾ ਦਈਏ, ਖੁਰਾਕ ਤੇ ਪਾ ਦਈਏ, ਇਹ ਨਹੀਂ। ਅਸੀਂ ਕੀ ਕਰਦੇ ਹਾਂ? ਪਿਛਲੇ ਸਮਿਆਂ 'ਚ ਸਾਡੇ ਵੱਡੇ ਜਿਹੜੇ ਸੀ, ਉਹ ਪੱਠੇ ਕੁਤਰਦੇ ਸੀ ਬਾਹਾਂ ਦੇ ਨਾਲ, ਟੋਕਿਆਂ ਦੇ ਨਾਲ ਪੱਠੇ ਵੱਢਣੇ। ਹੁਣ ਜਿਹੜੇ ਲੋਕ ਪੱਠੇ ਵੱਢਦੇ ਨੇ ਜਾਂ ਪੱਠੇ ਕੁਤਰਦੇ ਨੇ ਜਾਂ ਜ਼ਮੀਨੀ ਖੇਤੀਬਾੜੀ ਦਾ ਕੰਮ ਕਰਦੇ ਨੇ, ਕਹੀ ਵਾਹੁੰਦੇ, ਉਹਨਾਂ ਲੋਕਾਂ ਨੂੰ ਕਦੀ ਹਾ/ਰਟ ਅ/ਟੈਕ ਨਹੀਂ ਹੁੰਦਾ। ਬਹੁਤ ਹੀ ਘੱਟ ਚਾਂਸ ਹੁੰਦਾ ਉਹਨਾਂ ਨੂੰ, ਇੱਕਾ ਦੁੱਕਾ ਨੂੰ ਛੱਡ ਕੇ, ਲੇਕਿਨ ਬਹੁਤਾ ਹਾ/ਰਟ ਅ/ਟੈਕ ਉਹਨਾਂ ਲੋਕਾਂ ਨੂੰ ਹੋ ਰਿਹਾ ਜਿਹੜੇ ਲੋਕ ਬਾਹਾਂ ਤੋਂ ਕੰਮ ਹੀ ਨਹੀਂ ਲੈਂਦੇ। ਇਹ ਮੈਂ ਉਹਨਾਂ ਵੀਰਾਂ ਲਈ ਖਾਸ ਕਰਕੇ ਵਿਚਾਰ ਸਾਂਝੇ ਕਰ ਰਿਹਾ, ਉਹ ਸੋਚਣ ਜਿਹੜੇ ਕੰਮ ਨਹੀਂ ਕਰਦੇ। ਦਿਲ ਦੇ ਰੋਗ ਉਹਨਾਂ ਨੂੰ ਵੱਧ ਲੱਗ ਰਹੇ ਨੇ ਜਿਹੜੇ ਲੋਕ ਬਾਹਾਂ ਤੋਂ ਕੰਮ ਨਹੀਂ ਲੈਂਦੇ। ਬਾਹਾਂ ਸਾਡੇ ਪਰ ਨੇ, ਪੰਛੀਆਂ ਦੇ ਪਰ ਨੇ, ਉਸੇ ਤਰ੍ਹਾਂ ਹੀ ਸਾਡੇ ਵੀ ਪਰ ਨੇ। ਇਹਨਾਂ ਦੀ ਰੱਜ ਕੇ ਵਰਤੋਂ ਕਰਨੀ ਚਾਹੀਦੀ ਆ, ਇਹਨਾਂ ਦਾ ਪੂਰਾ ਜ਼ੋਰ ਲਵਾਉਣਾ ਚਾਹੀਦਾ। ਆਪਾਂ ਸਵੇਰੇ ਸਵੇਰ ਵੀ ਉੱਠ ਕੇ ਜਿਹੜੀਆਂ ਵਾ ਚੰਗੇ ਤਰੀਕੇ ਨਾਲ ਇੰਜ ਇੰਜ ਬਾਹਾਂ ਹਿਲਾ ਸਕਦੇ ਆਂ, ਹੱਥ ਮਾਰ ਮਾਰ ਕੇ ਥਾਪੜ ਸਕਦੇ ਆਂ ਜਾਂ ਕੋਈ ਹੋਰ ਅਜਿਹਾ ਕੰਮ ਕਰ ਸਕਦੇ ਆਂ ਜਿਹਦੇ ਨਾਲ ਬਾਹਾਂ ਸਾਡੀਆਂ ਦਾ ਬਲੱਡ ਸਰਕੂਲੇਸ਼ਨ ਜਿਹੜਾ ਫਾਸਟ ਹੋਵੇ, ਅਸੀਂ ਬਚ ਜਾਵਾਂਗੇ ਵੀਰਿਓ। ਜੇ ਨਾ ਆਪਾਂ ਧਿਆਨ ਦਿੱਤਾ ਤਾਂ ਫਿਰ ਇੰਨੇ ਪੜ੍ਹ ਲਿਖ ਕੇ, ਏਡੀਆਂ ਏਡੀਆਂ ਵੱਡੀਆਂ ਡਿਗਰੀਆਂ ਲੈ ਕੇ, ਕੋਈ ਐਮਏ ਕੀਤੀ ਆ, ਕਿਸੇ ਨੇ ਪੀਐਚਡੀ ਕੀਤੀ ਆ, ਜਦੋਂ ਇਹ ਵੀਰ ਜਿਹੜੇ ਨੇ ਕਾਬਲ ਵੀਰ, ਯੋਗ ਵੀਰ, ਇੰਨੀ ਜ਼ਿੰਦਗੀ ਦੀ ਮਿਹਨਤ ਤੋਂ ਬਾਅਦ ਅਚਾਨਕ ਹਾ/ਰਟ ਅ/ਟੈਕ ਨਾਲ ਮਰਦੇ ਨੇ, ਦੁੱਖ ਬੜਾ ਹੁੰਦਾ। ਕਿਉਂ ਦੁੱਖ ਹੁੰਦਾ? ਕਿਉਂਕਿ ਇਹਨਾਂ ਤੋਂ ਬੜੀਆਂ ਆਸਾਂ ਹੁੰਦੀਆਂ ਨੇ ਕੌਮ ਨੂੰ, ਸਮਾਜ ਨੂੰ, ਲੋਕਾਂ ਨੂੰ ਕਿ ਇਹਨਾਂ ਦੀ ਮਿਹਨਤ ਨੇ ਕੁਝ ਨਾ ਕੁਝ ਚੰਗਾ ਕਰਕੇ ਵਿਖਾਉਣਾ ਹੁੰਦਾ। ਪਰ ਮਿਹਨਤ ਤੇ ਸਾਰਿਆਂ ਦੀ ਹੀ ਵਧੀਆ ਹੁੰਦੀ ਆ, ਲੇਕਿਨ ਸਾਨੂੰ ਇਸ ਵਿਸ਼ੇ ਤੇ ਸੋਚਣਾ ਪਊਗਾ। ਆਪਾਂ ਥੋੜ੍ਹਾ ਜਿਹਾ ਇੱਧਰ ਨੂੰ ਮੁੜ ਆਈਏ। ਇਹਤੋਂ ਇਲਾਵਾ ਵੀਰਿਓ, ਜਿਹੜਾ ਮਿੱਠਾ ਜ਼ਹਿਰ ਆ, ਜਿਹਨੂੰ ਆਪਾਂ ਕੋਲਡ ਡਰਿੰਕਸ ਕਹਿੰਦੇ ਆ, ਇਹ ਨਾ ਪੀਆ ਕਰੋ। ਇਹ ਵੀ ਸਾਡੇ ਬਲੱਡ ਲਈ ਬਹੁਤ ਹੀ ਘਾਤਕ ਆ। ਕੋਈ ਵੀ ਕੋਲਡ ਡਰਿੰਕਸ ਹੋਵੇ, ਉਹਦੇ ਲਈ ਤੁਸੀਂ ਸ਼ਿਕੰਜਵੀ ਪੀ ਲਓ ਜੇ ਤੁਸੀਂ ਪੀਣਾ ਚਾਹੁੰਦੇ ਹੋ। ਨਾਰਮਲ ਟੈਂਪਰੇਚਰ ਤੇ ਪਾਣੀ ਪੀਓ। ਹੋ ਸਕੇ ਹੁਣ ਸਰਦੀਆਂ ਅਗਾੜੀ ਆਉਣੀਆਂ ਤੇ ਮੇਰੀ ਬੇਨਤੀ ਉਹਨਾਂ ਵੀਰਾਂ ਨੂੰ ਕਿ ਕੋਈ ਵੀ ਵੀਰ ਠੰਡਾ ਪਾਣੀ ਨਾ ਪੀਓ, ਗਰਮ ਜਾਂ ਕੋਸਾ ਕਰਕੇ ਪਾਣੀ ਪੀਓ, ਜੇ ਆਪਾਂ ਆਪਣੀ ਮੌਤ ਦਰ ਘਟਾਉਣੀ ਆ। ਜੇ ਆਪਾਂ ਮੌਤ ਦਰ ਵਧਾਉਣੀ ਆ, ਫਿਰ ਤੁਸੀਂ ਠੰਡੇ ਪਾਣੀ ਵੀ ਪੀ ਸਕਦੇ ਹੋ, ਕੋਲਡ ਡਰਿੰਕਾਂ ਵੀ ਪੀ ਸਕਦੇ ਹੋ, ਤਲੇ ਹੋਏ ਪਕੌੜੇ ਵੀ ਵੱਧ ਤੋਂ ਵੱਧ ਖਾ ਸਕਦੇ ਹੋ, ਕਿਉਂਕਿ ਜਿਹੜੇ ਸਾਡੇ ਇੱਥੇ ਤੇਲ ਤੇ ਘਿਓ ਨੇ, ਉਹ ਮਿਲਾਵਟੀ ਆ ਰਹੇ ਨੇ। ਜਦੋਂ ਉਹਨਾਂ ਦੇ ਵਿੱਚੋਂ ਪ੍ਰੋਡਕਟ ਜਿਹੜੇ ਤਿਆਰ ਕੀਤੇ ਜਾਂਦੇ, ਤਲ ਕੇ, ਮੀਟ ਤਲ ਕੇ ਕੀਤਾ ਜਾਂਦਾ, ਤਾਂ ਉਹਨਾਂ ਦਾ ਪਿਘਲਾਊ ਦਰਜਾ ਜਿਹੜਾ ਵਾ 37 ਡਿਗਰੀ ਤੋਂ ਉੱਪਰ ਹੋ ਜਾਂਦਾ। ਉਹ ਫਿਰ ਕਣ ਜਿਹੜੇ ਆ ਸਾਡੀਆਂ ਬਲੱਡ ਦੀਆਂ ਨਾੜੀਆਂ ਦੇ ਵਿੱਚ ਉਹ ਜੰਮ ਜਾਂਦੇ ਨੇ ਤੇ ਫਿਰ ਸਾਨੂੰ ਅਟੈਕ ਹੁੰਦਾ ਤਾਂ ਅਸੀਂ ਮੌਤ ਦੇ ਮੂੰਹ 'ਚ ਪੈ ਜਾਂਦੇ ਹਾਂ।
ਵੀਰਿਓ, ਮੈਂ ਆਸ ਕਰਦਾ ਕਿ ਤੁਸੀਂ ਇਸ ਵਿਸ਼ੇ ਤੇ ਜ਼ਰੂਰ ਸੋਚੋਗੇ। ਇੰਜ ਦੇ ਸਾਰੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh ਤਰਸਿੱਕਾ ਤੇ ਅਪਲੋਡ ਨੇ। ਮੈਂ ਤੁਹਾਡਾ ਵੀਰ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ ਆਸ ਕਰਦਾ ਤੁਹਾਡੀਆਂ ਲੰਬੀਆਂ ਉਮਰਾਂ ਹੋਣ, ਜਿਉਂਦੇ ਵਸਦੇ ਰਹੋ, ਕਿਉਂਕਿ ਜਦੋਂ ਕੋਈ ਮਨੁੱਖ ਮਰਦਾ, ਉਹ ਇਕੱਲਾ ਨਹੀਂ ਮਰਦਾ, ਉਹਦਾ ਪਰਿਵਾਰ ਮਰਦਾ ਹੈ, ਕਿਉਂਕਿ ਉਹ ਪਰਿਵਾਰ ਨੇ ਉਸ ਲੈਵਲ ਦਾ ਜੀਣਾ ਸਿੱਖ ਲਿਆ ਹੁੰਦਾ। ਮੁੜ ਕੇ ਜਦੋਂ ਉਹਨਾਂ ਦੀਆਂ ਉਹ ਲੋੜਾਂ ਨਹੀਂ ਪੂਰੀਆਂ ਹੁੰਦੀਆਂ, ਉਹ ਵੀ ਪਲ ਪਲ ਲਈ ਮਰਦੇ ਨੇ। ਤੇ ਕਿਉਂ ਆਪਾਂ ਆਪਣੇ ਪਰਿਵਾਰ ਨੂੰ ਖੇਰੂੰ ਖੇਰੂੰ ਕਰਨਾ? ਮੈਂ ਸਮਝਦਾ ਕਿ ਤੁਸੀਂ ਇਹਨਾਂ ਵਿਸ਼ਿਆਂ ਤੇ ਜ਼ਰੂਰ ਸੋਚੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।